ਜਲੰਧਰ ਵਡਾਲਾ ਚੌਂਕ ਨੇੜੇ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਗੋਲੀ ਇੱਕ ਵਿਅਕਤੀ ਦੇ ਪੇਟ ਵਿੱਚ ਲੱਗੀ, ਜੋ ਵਿਅਕਤੀ ਬੱਸ ਚਲਾ ਰਿਹਾ ਸੀ। ਜਿਵੇਂ ਹੀ ਉਹ ਬੱਸ ਤੋਂ ਉਤਰਿਆ ਤਾਂ ਉਸ ਦੇ ਪੇਟ ਵਿੱਚ ਗੋਲੀ ਲੱਗ ਗਈ। ਜ਼ਖਮੀ ਨੂੰ ਇਲਾਜ ਲਈ ਜਲੰਧਰ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਸਾਨੂੰ ਤਾਂ ਪਟਾਕੇ ਦੀ ਆਵਾਜ਼ ਆਈ, ਪਟਾਕੇ ਦੀ ਆਵਾਜ਼ ਆਈ ਤੇ ਮੈਂ ਆਪਣੇ ਟਾਇਰ ਵੱਲ ਦੇਖਿਆ, ਮੈਂ ਕਿਹਾ ਯਾਰ ਹਵਾ ਭਰ ਕੇ ਲਿਆ ਇਹ ਕਿਤੇ ਇਹਦਾ ਤਾਂ ਨਹੀਂ ਪਟਾਕਾ ਬੋਲ ਗਿਆ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ ਪਾਪਾ ਜੀ?
ਇਹ ਤਿੰਨ ਵੱਜ ਕੇ ਵੀਹ ਮਿੰਟ ਦੀ ਗੱਲ।
ਤਿੰਨ ਵੀਹ ਤੇ।
ਅੱਛਾ ਕੀ ਦੇਖਿਆ ਕਿ ਤੁਸੀਂ
ਤੇ ਪਤਾ ਲੱਗਾ ਜੀ, ਮਤਲਬ ਕਿ ਲੜਕਾ ਦੱਸਿਆ ਰਿਹਾ ਬੱਸ ਤੋਂ ਉਤਰਿਆ ਸੀਗਾ।
ਹਾਂਜੀ।
ਤੇ ਬ- ਆ ਕਿੱਧਰੋਂ ਰਿਹਾ ਸੀ ਬੰਦਾ?
ਉਧਰੋਂ ਆ ਰਹੇ।
ਅੱਛਾ, ਨਕੋਦਰ ਵੱਲੋਂ ਆ ਰਹੇ ਸੀ।
ਨਕੋਦਰ ਵੱਲੋਂ ਬੱਸ ਆ ਰਹੀ ਸੀ।
ਹਾਂਜੀ
ਤੇ ਕਿਹੜੇ ਚੌਂਕ 'ਚ ਚੱਲੀ ਗੋਲੀ ਜੀ?
ਅੱਸੀ ਚੌਂਕ ਤੇ
ਬੜਾ
ਕੀ ਨਾਮ ਕੀ ਹੈ ਚੌਂਕ ਦਾ?
ਬਟਾਲਾ
ਬਟਾਲਾ ਚੌਂਕ।
ਤੇ ਜਿਨ੍ਹਾਂ ਨੇ ਮਾਰੀ ਕੁਝ ਪਤਾ ਲੱਗਾ ਤੁਹਾਨੂੰ ਦੇਖਿਆ ਤੁਸੀਂ
ਹਾਂ ਉਹ ਤਾਂ ਨੱਠ ਗਿਆ ਮਾਰ ਕੇ ਨੱਠ ਗਿਆ
ਨਹੀਂ ਉਹ ਜਿਹਨੇ ਗੋਲੀ ਮਾਰੀ ਉਹ ਗੱਡੇ ਦੇ ਗੱਡੀ ਦੇ ਕਿ ਬਾਈਕ ਵਗੈਰਾ ਤੇ ਸੀਗਾ ਜੀ
ਉਹ ਕਾਹਦੇ ਤੇ ਸੀਗੇ ਉਹ?
ਬੱਸ ਦੇ
ਨਹੀਂ ਜਿਹਨੇ ਮਾਰੀ ਜਿਹਨੇ ਮਾਰੀ
ਜਿਹਨੇ ਗੋਲੀ ਮਾਰੀ ਹੈ।
ਉਹਦਾ ਨਹੀਂ ਸਾਨੂੰ ਪਤਾ ਉਹ ਤਾਂ
ਨੱਠਿਆ ਕਿਹੜਾ ਜਿਹਦੇ ਵੱਜੀ?
ਅਸੀਂ ਤਾਂ ਉਹਨੂੰ ਹੀ ਚੱਕਣ ਲੱਗ ਪਏ
ਨਹੀਂ ਕਿ- ਮਤਲਬ ਮੁੰਡਾ ਫੈਮਿਲੀ ਨਾਲ ਸੀ ਜਾਂ ਕ- ਕਿੱਦਾਂ ਸੀ?
ਹਾਂਜੀ।
ਬੰਦਾ ਘਰਦਿਆਂ ਨਾਲ ਸੀ ਜਾਂ ਫਿਰ ਇਕੱਲਾ ਹੀ ਸੀਗਾ?
ਇਕੱਲਾ ਹੀ ਸੀ ਮੇਰੇ ਖਿਆਲ।
ਅੱਛਾ, ਇਕੱਲਾ ਹੀ ਸੀਗਾ। ਕੋਈ ਪਤਾ ਲੱਗਾ ਕੀ ਗੱਲਬਾਤ ਰੰਜਿਸ਼ ਸੀ, ਕਿਸ ਕਾਰਨ ਮਾਰੀ ਗਈ? ਇਹ ਨਹੀਂ ਪਤਾ।
ਕਿੰਨੀ ਕੁ- ਕਿੰਨੀ ਕੁ ਉਮਰ ਲੱਗਦੀ ਵਿਅਕਤੀ ਦੀ?
ਹਾਂਜੀ।
ਪਤਾ ਲੱਗਾ ਵੀ ਕਿਤੇ ਗੋਲੀ ਚੱਲੀ ਹੈ ਵੈਰੀਫਾਈ ਕਰ ਰਹੇ ਹਾਂ ਵੈਰੀਫਾਈ ਕਰਨ ਤੋਂ ਬਾਅਦ ਦੇਖਦੇ ਹਾਂ ਪਤਾ
ਤੁਹਾਡੇ ਆਈਏ ਸਾਹਿਬ ਕੋਲੋਂ ਮੈਂ ਫੋਟੋ ਵੀ ਲਿੱਤੇ ਹੋਏ ਸੀ ਕੀਤੀ ਹੈ ਕੋਈ ਬੱਸ ਤੇ ਜਿਹੜੇ ਟ੍ਰੈਫਿਕ ਦੇ ਦੋਸ਼ੀ ਦੇ ਬੈਠੇ।
ਦੇਖੋ ਜੀ, ਇਹ ਸਾਡਾ ਏਰੀਆ ਨਹੀਂ ਹੈਗਾ, ਮੇਰਾ ਏਰੀਆ 5 ਨੰਬਰ ਦਾ, ਇਹ ਭਾਰਤ ਦਾ ਏਰੀਆ ਪੈਂਦਾ ਜੀ। ਤੇ ਬਾਕੀ ਐਸਐਸਓ ਸਾਹਿਬ ਵੀ ਆ ਰਹੇ ਆ, ਉਹ ਸਿਵਲ ਹਸਪਤਾਲ ਨੇ, ਤੇ ਜਦੋਂ ਆਉਂਦੇ ਅਸੀਂ ਮਿਲ ਕੇ ਆਪਾਂ ਟੀਮ ਨਾਲ ਕੰਮ ਕਰਦੇ ਆ ਤੇ ਦੋਸ਼ੀਆਂ ਨੂੰ ਜਿਹੜਾ ਬਖਸ਼ਣਾ ਚਾਹੀਏ।